ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਫਨੀ ਜਿਹੀ ਵੀਡੀਓ। ਤਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਵੀਡੀਓ, ਇਸ ਤੋਂ ਬਾਅਦ ਇਸ ਤੇ ਫਨੀ ਜਿਹੇ ਕਮੈਂਟ ਵੀ ਪੜ੍ਹਦੇ ਹਾਂ। ਤਾਂ ਕਮੈਂਟ ਵੀ ਮਿੱਤਰੋ ਕਾਫੀ ਫਨੀ ਹੋਣ ਵਾਲੇ ਆ ਤੇ ਵੀਡੀਓ ਨੂੰ ਕਮੈਂਟ ਕਰਦੇ ਰਿਹਾ ਕਰੋ ਤਾਂ ਕਿ ਹੌਸਲਾ ਮਿਲਦਾ ਰਹੇ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਆਪਾਂ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤਾਂ ਚਲੋ ਬਿਨਾਂ ਟਾਈਮ ਖਰਾਬ ਕੀਤੇ ਕਰਦੇ ਹਾਂ ਸ਼ੁਰੂ ਵੀਡੀਓ।
ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ।
ਫਨੀ ਯਾਰ ਸੱਪ ਵਾਂਗੂ ਕੰਧ ਪਿੱਛੋਂ ਦੀ ਮੂੰਹ ਕੱਢ ਰਿਹਾ।
ਸੋਸ਼ਲ ਮੀਡੀਆ ਉੱਤੇ ਮਸ਼ਹੂਰ sonu sitto wala ਵੀ ਭੀੜ ਦੇ ਵਿੱਚ ਸ਼ਾਮਲ।
ਸਾਲਾ ਏਲੀਅਨ ਹੀ ਲੱਗ ਰਿਹਾ। ਗੋਲੀ ਅੰਦਰ ਤੇ ਸੋਨੂ ਜਲੰਧਰ।
ਵੀਡੀਓ ਹੋ ਰਹੀ ਸੋਸ਼ਲ ਮੀਡੀਆ ਉੱਤੇ ਅੱਗ ਵਾਂਗੂ ਵਾਇਰਲ।
ਸੋਨੂ ਘਬਰਾ ਰਿਹਾ ਕਿਤੇ ਮੇਰੀ ਵਾਰੀ ਮੁੱਕ ਨਾ ਜਾਣ। ਸਾਰੇ ਏਲੀਅਨ ਸੋਨੂ ਦੇ ਡਾਂਗ ਫੇਰੋ।
ਹਰਮਨ ਸੰਧੂ।
मैं अभी भी कहता हूँ सुधर जाओ।
ਟੱਟੀ ਵੀ ਖਾਲਾ ਸਾਲਿਆ ਉਹਦੀ ਨਿਰਨੇ ਕਾਲਜੇ ਸਵੇਰੇ ਨਾਲ। ਇਹਨੂੰ ਕਹਿੰਦੇ ਆ 10 ਫੁੱਟ ਤੋਂ ਵੀ ਥੱਲੇ ਲੱਗਾ। ਜੇ ਇਹੋ ਜਿਹਾ ਕੁਝ ਕਰਨਾ ਪਊ ਮੈਂ ਤਾਂ ਫਿਰ ਛੜਾ ਹੀ ਚੰਗਾ। ਟੱਟੀ ਖਾ ਕੇ ਦਿਖਾ ਫੇਰ ਆ।
ਸਤਿ ਸ਼੍ਰੀ ਅਕਾਲ ਵੀਰਿਓ, ਆਹ ਮੁੰਡੇ ਨੇ ਆਪਣੀ ਬੁਲਟ ਵਾਲੀ ਵੀਡੀਓ ਪਾਈ ਸੀ, ਨਾ ਕਿ ਆਪਣਾ ਹੈਗਾ ਸੀਗਾ ਤੇ ਲੋਕਾਂ 'ਚ ਇਹ ਚਲਾ ਗਿਆ ਯਾਰ ਇਹਦਾ ਬੁਲਟ ਏ। ਬਾਈ ਸੱਚੀ ਦੱਸੀ, ਉਹ ਬੁਲਟ ਕਹਿੰਦਾ ਸੀ ਪਿੰਡ 'ਚ ਪਤਾ ਕੀਤਾ ਨਾ?
ਕੀਤੀ ਚੰਗੀ ਤਰ੍ਹਾਂ, ਉਹ ਵੀਰ ਸਰਪੰਚਾਂ ਦਾ ਬੁਲਟ ਸੀਗਾ।
ਠੀਕ ਹੈ ਨਾ ਵੀਰੇ?
ਉਹ ਹੁਣ ਹੌਲੀ ਹੌਲੀ ਪਤਾ ਲੱਗਦਾ ਨਾ ਜਦੋਂ ਬੰਦੇ ਨਾਲ ਬੈਠੀ ਉੱਠੀ।
ਦੂਜਾ ਵੀਰ ਪੇਸਟੀਆਂ ਤੇ ਮੰਨ ਗਿਆ। ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਬੁਲਟ ਦਾ। ਮੈਨੂੰ ਲੱਗਦਾ ਕੁੱਤੀ ਰਲ ਗਈ ਚੋਰਾਂ ਨਾਲ। ਕੁੜੀ ਆਵੇ ਤੁਹਾਨੂੰ ਇੰਸਟਾ ਦੀ ਸਲਾਹ ਕਿਨੇ ਦਿੱਤੀ?
ਤੇ ਆ ਬਾਈ ਨੇ ਸੇਵਾ ਬਹੁਤ ਕੀਤੀ ਇਸ ਚੱਕਰ 'ਚ ਵੀ, ਕਹਿੰਦਾ ਚਲ ਆਪਣਾ ਇਸ ਤੋਂ ਬਾਅਦ ਰਾਜੀਨਾਮਾ, ਕਿਉਂਕਿ ਯਾਰ ਉਹ ਚੀਜ਼ ਦਾ ਮੈਨੂੰ ਵੀ ਬਹੁਤ ਗੁੱਸਾ ਆਇਆ ਵੀ ਕਿਸੇ ਦਾ ਆਪਣੇ ਤੇ ਪਾਇਆ ਗਿਆ ਉਹ ਚੀਜ਼।
ਕੋਈ ਨਾ, ਸਾਨੂੰ ਯਕੀਨ ਆ, ਪੇਸਟੀਆਂ ਖਾਓ ਚੁੱਪ ਕਰਕੇ।
ਸੇਵਾ ਬਹੁਤ ਕੀਤੀ ਇਸ ਚੱਕਰ 'ਚ ਵੀ, ਕਹਿੰਦਾ ਚਲ ਆਪਣਾ ਇਸ ਤੋਂ ਬਾਅਦ ਰਾਜੀਨਾਮਾ।
ਸੇਵਾ ਇਹਦੀ ਲਿੱਤਰਾਂ ਨਾਲ ਕਰ।
ਹਨਾ, ਕਿਉਂਕਿ ਲੋਕਾਂ ਦੇ ਯਾਰ ਅੱਗੇ ਵਿਸ਼ਵਾਸ ਉੱਠਿਆ ਵੇ ਬੰਦਾ ਯਾਰ ਘਰੋਂ ਸਰਦਾ ਕਿ ਨਹੀਂ ਸਰਦਾ, ਕਿਉਂਕਿ ਆਪਣਾ ਕੰਮ ਬਾਈ।
ਤੇਰੀ ਵੀ ਤੇ ਤੇਰੇ ਲਾਗੇ ਬੈਠੇ ਵੀਰ ਜੀ ਦੀ ਵੀ ਭੈਣ ਦੀ ਛਿੱਕੀ। ਕੀੜਾ ਤੈਨੂੰ ਅੰਦਰਲਾ ਕੀੜਾ ਤੰਗ ਕਰਦਾ। ਸਾਨੂੰ ਤਾਂ ਕੋਈ ਨਹੀਂ ਕਰਦਾ, ਪਰ ਤੈਨੂੰ ਕਬਜ਼ ਜ਼ਰੂਰ ਤੰਗ ਕਰਨ ਲੱਗ ਪਈ ਆ ਲੱਗਦਾ।
ਪਹਿਲਾਂ ਤਾਂ ਇਹ ਦੱਸੋ, ਵਿਆਹ ਕਰਨ ਲੱਗੇ ਹੋ, ਕੁੜੀ ਦੀ ਉਮਰ ਹੈਗੀ ਇੰਨੀ?
ਜੇ ਨਹੀਂ ਹੈਗੀ ਉਮਰ, ਠੀਕ ਆ ਨਾ, ਉਮਰ ਵੀ ਵਿਆਹ ਦੀ ਆ, ਠੀਕ ਆ ਨਾ, ਤੂੰ ਰਿਸ਼ਤਾ ਲੱਭ ਦੇ।
ਕਿ ਤੁਸੀਂ ਕਿਹਾ ਹੋਇਆ ਕਿ ਮੈਂ ਦਾਜ ਦੇ ਵਿੱਚ ਮਤਲਬ 50 ਲੱਖ ਰੁਪਏ ਦਊਂਗੀ, ਦਊਂਗੇ 50 ਲੱਖ?
sonu sitto wala ਕਿਵੇਂ ਰਹੂ? ਗਟਰ ਦਾ ਗੂ ਸਾਰਾ ਟੱਬਰ।
ਮੈਂ ਕਹਿੰਦੀ 5 ਲੱਖ ਕਿਹਾ।
5 ਲੱਖ ਰੁਪਇਆ ਦਵਾਂਗੇ। ਤੂੰ ਰਿਸ਼ਤਾ ਕਰਾਉਂਗੀ ਨਾ, ਤੈਨੂੰ ਇੱਕ ਅੰਗੂਠੀ ਬੇਟੇ, ਇੱਕ ਸੋਨੇ ਦਾ ਹਾਰ।
ਅਰੇ ਸ਼ਿਵ, ਕਿੱਦਾਂ ਦਾ ਮੁੰਡਾ ਚਾਹੀਦਾ ਹੈ? ਬਿੱਲੀ ਅੱਖਾਂ ਵਾਲਾ ਚਾਹੀਦਾ। ਬਿੱਲੀ।
ਮੇਰਾ ਦਾਦਾ ਬਿੱਲੀਆਂ ਅੱਖਾਂ ਵਾਲਾ ਏ। ਆਪ ਸਾਲੀ ਕਾਲੀ ਬਿੱਲੀ ਵਰਗੀ ਆ, ਮੁੰਡਾ ਇਹਨੂੰ ਬਿੱਲੀਆਂ ਅੱਖਾਂ ਵਾਲਾ ਚਾਹੀਦਾ। ਐਨੇ ਨਖਰੇ ਤਾਂ ਐਸ਼ਵਰਿਆ ਰਾਏ ਦੇ ਵੀ ਨਹੀਂ ਸੀਗੇ।
ਮੈਨੂੰ ਪਸੰਦ ਆ ਬਿੱਲੀ ਅੱਖਾਂ, ਸੋਹਣੀ ਸੋਹਣੀ ਲੱਗਦੀ ਆ। ਬਿਜ਼ਨਸਮੈਨ ਹੋਵੇ, ਬਿੱਲੀ ਅੱਖਾਂ ਵਾਲਾ ਹੋਵੇ, ਨੇਚਰ ਵਾਈ ਵਧੀਆ ਹੋਵੇ। ਕੀ ਬਾਤ।
ਤੇ ਘਰ ਜਵਾਈ ਹੋਵੇ।
ਘਰ ਜਵਾਈ ਹੋਵੇ।
ਸਾਡਾ ਇੱਕ ਭੂਰੇ ਰੰਗ ਦਾ ਕੱਟਾ ਹੈ, ਉਸ ਦੀਆਂ ਭੂਰੀਆਂ ਅੱਖਾਂ ਹਨ। ਬਸ ਇੱਕ ਸਾਲ ਤੱਕ ਉਹਨੇ ਉਹਦਾ ਬਿਜ਼ਨਸ ਸ਼ੁਰੂ ਕਰ ਦੇਣਾ, ਭਾਵੇਂ ਉਹਨੂੰ ਘਰ ਜਵਾਈ ਵੀ ਬਣਾ ਲਿਓ।
ਇਸ ਕੁੜੀ ਦਾ ਵਿਆਹ sonu sitto ਵਾਲੇ ਨਾਲ ਹੋਣਾ ਚਾਹੀਦਾ ਹੈ, ਉਹਦੀ ਅੱਖਾਂ ਵੀ ਬਿੱਲੀਆਂ, ਜੋੜੀ ਵੀ ਬਹੁਤ ਸੋਹਣੀ ਲੱਗੂਗੀ।
ਹੋਰ ਨਹੀਂ ਬੱਸਾਂ 'ਚ ਧੱਕੇ ਖਾਈ ਜਾਂਦੇ ਬ੍ਰੇਕਅਪ। ਯਾਰ ਓਪੀ ਮੈਨੂੰ ਬਹੁਤ ਸੋਹਣਾ ਲੱਗਦਾ। ਤੂੰ ਓਪੀ ਸੌਰੀ ਯਾਰ, ਆਪਣੀ ਯਾਰੀ ਬੈਟਰ ਸੀ, ਆਪਾਂ ਦੁਬਾਰਾ ਰਿਲੇਸ਼ਨਸ਼ਿਪ ਚ ਆ ਸਕਦੇ ਹਾਂ।
ਮੈਂ ਫੁੱਦੂ ਜੀ ਨੇ ਪੂਰੀ ਵੀਡੀਓ ਦੇਖ ਲਈ। ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ।
ਤੈਨੂੰ ਕੀਤਾ ਸੀ ਪਿਆਰ, ਤੁਸੀਂ ਕਰਦੀ ਵਪਾਰ, ਛੱਡੀਆਂ ਨਹੀਂ ਆਦਤਾਂ, ਚੱਲੀ ਜਾਂਦਾ ਸੋ ਫਾਰ। ਉਦੋਂ
ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਾ ਪਈਆਂ।
ਗੱਡੀਆਂ ਦੇ ਪਿੱਛੇ ਲੱਗ ਛੱਡ ਗਈ ਸੀ ਯਾਰ ਦੇਖ।
ਬਸ ਐਵੇਂ ਆਰਾਮ ਨਾਲ ਭੋਰਿਆ ਕਰ ਵੀਰ।
ਕੋਲ ਸਭ ਕੁਝ ਹੀ, ਅੱਜ ਯਾਦ ਕਿਵੇਂ ਆਇਆ ਪਿਆਰ? ਡਿਟੇਲ ਤੇਰੀ ਸਹੇਲੀ ਯਾਰ ਉੱਤੇ ਮਰਦੀ, ਪਰੀਆਂ ਜਿੱਡੀ ਫਿਰਦੀਆਂ ਹਵਾ ਕਰਦੀ।
ਬਹੁਤ ਸੋਹਣਾ ਵੀਰ, ਤੇਰੀ ਭੈਣ ਦੀ ਜਿਗਰਾ ਵੇਖ ਮੇਰਾ ਬਾਈ, ਮੈਂ ਪੂਰੀ ਵੀਡੀਓ ਵੇਖੀ।
ਨਵੇਂ ਨਵੇਂ ਲੱਭਦਾ ਤਰੀਕੇ ਸੋਹਣਿਆ,
ਭਰਾ ਭਾਬੀ ਨੂੰ ਰੰਗ ਕਰਵਾਇਆ।
ਚੰਗੇ ਨਹੀਂ ਜੋ ਕਰਦਾ ਸਲੀਕੇ ਸੋਹਣਿਆ।
ਗਿਆਨੀ ਤੇਰਾ ਪੂਰਾ ਹੱਕ ਬਣਦਾ ਮੁੱਛਾਂ ਮਰੋੜਨ ਦਾ।
ਜੇ ਦਿਲ ਦਿੱਤਾ ਤੈਨੂੰ ਹਰ ਚੰਮ ਵੇ,
ਸਾਨੂੰ ਕੋਈ ਕਮੈਂਟਾਂ 'ਚ ਹੀ ਜ਼ਹਿਰ ਦੇ ਦੋ।
ਚੰਗੇ ਨਹੀਂ ਜੋ ਕਰਦਾ ਸਲੀਕੇ ਸੋਹਣੇ।
ਸਲੀਕੇ ਤਾਂ ਮੈਨੂੰ ਤੁਹਾਡੇ ਚੰਗੇ ਨਹੀਂ ਲੱਗਦੇ।
ਆ ਜਾ ਆ ਜਾ ਤੇਰੇ ਯਾਰ ਨੂੰ
ਦੱਬਣ ਨੂੰ ਉਹ ਫਿਰਦੀ ਸੀ, ਉਹ ਦੱਬਦਾ।
ਕੌਣ? ਕੌਣ ਫਿਰਦੀ ਸੀ? ਕੌਣ ਫਿਰਦੀ?
ਸੋਨੂ।
ਤੂੰ ਜਾ, ਮੈਂ ਭਾਈ ਤੂੰ ਵਾਪਸ ਜਾ।
ਦੱਬਣ ਨੂੰ ਕੌਣ ਫਿਰਦੀ ਸੀ? ਸੋਨੂ। ਇਹ ਤਾਂ ਆਪਣੇ ਆਪ ਨੂੰ ਹੀ ਦੱਬਣ ਨੂੰ ਫਿਰਦਾ। ਇਹ ਸੋਨੂ ਕੌਰ ਦੀ ਗੱਲ ਕਰ ਰਿਹਾ ਵਿਚਾਰੀ ਦੀ।
ਜਿਹੜੇ ਯਾਰ ਸੀ ਡਿਫਾਲਟਰ।
ਨਹੀਂ, ਦੱਬਣ ਨੂੰ ਕੌਣ ਫਿਰਦੀ ਸੀ?
ਡਿਫਾਲਟਰ ਦੱਬਣ ਨੂੰ ਫਿਰਦੇ ਆ।
ਅੱਛਾ, ਡਿਫਾਲਟਰ ਫਿਰਦੇ ਸੀਗੇ। ਆਪਾਂ ਦੇਖ ਲਾਂਗੇ ਸਾਰਿਆਂ ਨੂੰ।
ਇੱਕਦਮ ਹਮਲਾ ਕਰਤਾ ਮੈਡਮ ਨੇ, ਸੋਨੂ ਬੌਂਦਲ ਗਿਆ।
ਹਾਂਜੀ, ਆਪਣੇ ਸੀਗੀ ਅੱਜ ਸਤਸੰਗ, ਜਿਹੜੀ ਪਿੰਡਾਂ 'ਚ ਘਰਾਂ ਵਾਲੀ ਸਤਸੰਗ ਹੁੰਦੀ ਹੈ ਨਾ।
ਨੂਰ ਦੀ ਮੰਮੀ ਦੇ ਖਾਜ ਹੁੰਦੀ ਏ ਖੱਚੇ। ਇਹ ਕਿਹੜਾ ਸਮਾਗਮ ਹੋ ਕੇ ਹਟਿਆ? ਨੂਰ ਦੀ ਮੰਮੀ ਤਾਂ ਹਜੇ ਵੀ ਚਿੱਤੜ ਮਲੀ ਜਾਂਦੀ, ਲੱਗਦਾ ਸੰਗਤ ਜ਼ਿਆਦਾ ਸੀ।
ਤੇ ਰੋਟੀ ਨਹੀਂ ਹਜੇ ਲਾਈ, ਰੋਟੀ ਲਊਗੀ ਫਿਰ ਹੁਣ ਖਾਵਾਂਗੇ।
ਮੰਮੀ ਲਾਈ ਜਾਂਦੇ ਆ, ਮੈਂ ਫੜਾਉਂਗੀ ਤੇ ਮੈਂ ਪਤੀਲੇ ਪਤੂਲੇ ਭਰ ਦੂੰ।
ਵੀਰ ਮੱਛੀ ਮੋਟਰ ਸੂਟਾ ਮਾਰ ਗਈ ਹੈ।
ਜਿਹੜੀ ਪਿੰਡਾਂ 'ਚ ਘਰਾਂ ਵਾਲੀ ਸਤਸੰਗ ਹੁੰਦੀ ਹੈ ਨਾ, ਉਹ ਸੀਗੀ।
ਭੈਣ ਚੋਦਾ ਵੀਡੀਓ ਦੇਖ ਕੇ ਬਣਾਇਆ ਕਰ, ਬਾਕੀ ਤੁਸੀਂ ਥੋੜਾ ਜਿਹਾ ਆਪ ਪੜ੍ਹ ਲਓ। ਬਾਕੀ ਵੀਡੀਓ ਕਿੱਦਾਂ ਲੱਗ ਰਹੀ ਨਾਲ ਦੇ ਨਾਲ ਕਮੈਂਟ ਕਰਕੇ ਦੱਸ ਦਿਆ ਕਰੋ। ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤਾ, ਹਜੇ ਤੱਕ ਵੀਡੀਓ ਦੇਖ ਰਹੇ ਹੋ, ਮਜ਼ਾ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਯਾਰ। ਦੇਸੀ ਕੁੱਕੜ ਵਾਂਗੂ ਪੈਰ ਮਾਰੀ ਜਾਂਦਾ। ਡਾਂਸਰ ਦੀ ਅੱਖ ਵਿੱਚ ਉਂਗਲ ਨਾ ਮਾਰ ਦਈਂ।
ਜਿਨ੍ਹਾਂ ਦੇ ਲੱਕ ਤੇ ਪੈਂਟ ਨਹੀਂ ਖੜਦੀ ਸਾਲੇ, ਉਹ ਵੀ ਦੁਕਾਨਦਾਰ ਨੂੰ ਕਹਿੰਦੇ ਆ, ਬਾਈ 30 ਨੰਬਰ ਪੈਂਟ ਦੇ।
ਨਾ ਦਾੜ੍ਹੀ ਨਾ ਮੁੱਛ, ਧੀਆਂ ਵਰਗਾ ਪੁੱਤ। ਸਾਲਿਆ ਤੇਰੀ ਪੈਂਟ ਕਢਾੜਨ ਦਈ ਆ। ਤੇਰਾ ਕਸੂਰ ਨਹੀਂ ਵੀਰ, ਕਸੂਰ ਉਹਦਾ ਹੈ ਜਿਹਨੇ ਤੈਨੂੰ ਜੰਮਿਆ। ਆਪਦੀ ਗੱਲ ਦੱਸਣ ਡਿਆ ਮੁੰਡਾ।